ਬੰਦਾ ਉੱਠਿਆ ਹੀ ਕਰੇ ਡਿੱਗਦੀ ਗੱਲ ਹੁੰਦੀ ਹੈ।
ਤੇ ਬੱਚੇ ਫਿਰਦੇ ਰਹਿੰਦੇ ਕੀ ਆ, ਮੈਂ ਕਿਹਾ। ਬਣਾਈ ਸੀ ਨਵੀਂ।
ਸ਼ੀਸ਼ੇ ਦਾ ਕੀ ਬਣਦਾ ਜੇ ਤਖਤੇ ਪਾੜਦੇ ਨੇ? ਸ਼ੀਸ਼ੇ ਦਾ ਕੀ ਬਣਦਾ?
ਆ ਮੇਰਾ ਨਵੀਂ ਜੋੜੀ।
ਭਰ ਗਿਆ ਪਿਆ ਬਾਰਾਂ ਨੰਬਰ ਗਲੀ 'ਚ। ਮਾੜਾ ਹੈ। ਆਪਣੇ ਬੱਬੀ ਗਏ, ਉਹਨਾਂ ਨੇ ਦੱਸਿਆ ਕਿ ਸਾਡੇ ਸ਼ੀਸ਼ੇ ਹਿੱਲੇ ਆ ਕਹਿੰਦਾ। ਆਹ ਤਖਤਾ ਕਿਵੇਂ ਪਾੜਤਾ ਸਾਲੇ ਨੇ? ਭੈਣ ਕਮਾਲ ਹੀ ਹੋ ਗਈ।
ਸਾਰੀਆਂ ਚੀਜ਼ਾਂ ਨਵੀਆਂ ਤੋਂ ਹੀ ਹੋ ਜਾਂਦੀਆਂ।
ਸਹੀ ਗੱਲ ਹੈ।
ਬੱਚਤ ਹੋ ਗਈ।
ਉਹਨਾਂ ਦੇ ਵੱਜੀਆਂ ਸੱਟਾਂ।
ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਮਨਦੀਪ ਕੌਰ ਹੈ ਜੀ।
ਕਿਹੜੀ ਗਲੀ ਹੈ?
ਬਾਰਾਂ ਨੰਬਰ ਗਲੀ ਹੈ ਜੀ।
ਕੀ ਘਟਨਾ ਹੋਈ ਹੈ?
ਸਾਡੇ ਸੁਬਾਹ ਪ੍ਰਦੀਪ ਸਿੰਘ ਜੀ ਸੁਬਾਹ ਚਾਰ ਵਜੇ ਉੱਠੇ ਸੀ ਤੇ ਇਹਨਾਂ ਨੇ ਜਦੋਂ ਅ, ਗੈਸ ਜਗਾਇਆ ਤੇ ਗੈਸ ਨੂੰ ਇੱਕੋ ਦਮ ਅੱਗ ਲੱਗ ਗਈ ਤੇ ਗੈਸ ਫਟ ਕੇ ਛੱਤ ਪਾੜ ਕੇ ਪਤਾ ਨਹੀਂ ਕਿੱਥੇ ਜਾ ਡਿੱਗਿਆ ਤੇ ਮਤਲਬ ਅੱਠ ਲੱਖ ਰੁਪਏ ਦਾ ਪੂਰਾ ਨੁਕਸਾਨ ਰਸੋਈ ਦਾ ਹੋਇਆ। ਰਸੋਈ ਦੇ ਵਿੱਚ ਨਵੀਂ ਕਿਚਨ ਬਣਾਈ ਸੀ, ਤਿਆਰ ਕੀਤੀ ਸੀ ਹੁਣੇ ਹੀ, ਤੇ ਇਹਨਾਂ ਦੇ ਕੱਚ ਵਗੈਰਾ ਸਰੀਰ 'ਤੇ ਵੱਜਿਆ ਤੇ ਸਰੀਰ ਨੂੰ ਸਾਰੇ ਨੂੰ ਸੇਕ ਸੇਕਾ ਵੀ ਪਿਆ।
ਹੂੰ, ਹੂੰ, ਹੂੰ। ਸੱਟਾਂ ਸੁੱਟਾਂ ਕਿੰਨੇ ਕੁ ਦੇ ਲੱਗੀਆਂ?
ਸੱਟਾਂ ਤਾਂ ਨਹੀਂ ਲੱਗੀਆਂ ਜੀ ਇੰਨੀਆਂ, ਪਰ ਕੱਚ ਸਾਰੇ ਸਰੀਰ ਦੇ ਵਿੱਚ ਵੱਜ ਗਿਆ।
ਕਿੰਨੇ ਜਾਣੇ?
ਇੱਕ ਘਰ ਦਾ ਇੱਕ ਮੈਂਬਰ ਹੀ ਸੀ ਜੀ।
ਅੱਛਾ, ਇੱਕ ਹੀ ਮੌਜੂਦ ਸੀਗਾ?
ਹਾਂਜੀ।
ਠੀਕ ਹੈ। ਤੇ ਹੋਰ ਅ, ਸਾਰਾ ਕਮਰਾ ਸਾਰਾ ਨੁਕਸਾਨ ਹੋਇਆ?
ਹਾਂਜੀ, ਕਮਰੇ ਦੇ ਵਿੱਚ ਕਮਰੇ ਦੀਆਂ ਜੋੜੀਆਂ ਨੁਕਸਾਨੀਆਂ ਗਈਆਂ, ਕਿਚਨ ਦੀਆਂ ਜੋੜੀਆਂ ਵਗੈਰਾ ਤੇ ਫਰਿੱਜ, ਮਾਈਕਰੋ ਓਵਨ, ਮਾਈਕਰੋ ਤੇ ਆਹ ਜੂਸਰ ਵਗੈਰਾ, ਕਰੋਕਰੀ ਦਾ ਸਾਰਾ ਸਮਾਨ।
ਤੇ ਲੀਕਿੰਗ ਲੂਕਿੰਗ ਵੀ ਸੀਗੀ ਜੀ?
ਨਹੀਂ ਜੀ, ਇਹ ਨਹੀਂ ਪਤਾ ਚੱਲਿਆ ਜੀ ਸਾਨੂੰ ਹਜੇ ਤੱਕ।
ਠੀਕ ਹੈ।
ਸਾਨੂੰ ਆਪਣੇ ਆਪ ਨੂੰ ਨਹੀਂ ਪਤਾ ਲੱਗਿਆ ਵੀ ਇਹ ਧਮਾਕਾ ਕਿਵੇਂ ਹੋਇਆ। ਗੈਸ ਲੀਕ ਹੋਣ ਦੇ ਨਾਲ ਹੀ।
ਉਹ ਲੀਕਿੰਗ ਦੇ ਨਾਲ ਅੱਗ ਪੈ ਗਈ।
ਹਾਂਜੀ, ਅੱਗ ਪੈ ਗਈ ਮਤਲਬ ਰਸੋਈ ਨੂੰ ਸਾਰੀ।